ਬਦਕਿਸਮਤੀ ਹੈ ਕਿ ਚਾਲੀ ਸਾਲ ਦਾ ਰਿਕਾਰਡ ਟੁੱਟਿਆ ਹੜ੍ਹਾਂ ਦਾ, ਔਰ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਦੋਨਾਂ ਹੀ ਕਿੰਨੇ ਜ਼ਿਲ੍ਹਿਆਂ 'ਚ ਹੋਇਆ। ਮੈਂ ਸਮਝਦਾ ਇੱਕ ਕਰੋਪੀਆ, ਮਹਾਰਾਜ ਕਿਰਪਾ ਕਰੇ ਐਸਾ ਕਦੇ ਨਾ ਹੋਵੇ। ਇਸ ਦੁੱਖ ਦੀ ਘੜੀ 'ਚ ਜਿੱਥੇ ਸਟੇਟ ਸਰਕਾਰ ਆ, ਉੱਥੇ ਮੈਂ ਸਮਝਦਾ ਕਿ ਹਿੰਦੁਸਤਾਨ ਦੀ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਇਹ ਪੂਰਾ ਮੁਆਵਜ਼ਾ ਦੇ ਕੇ ਔਰ ਪੰਜਾਬ ਦੇ ਜਿਨ੍ਹਾਂ ਦੇ ਲੋਕਾਂ ਦਾ ਮਾਲੀ ਤੇ ਜਾਨੀ ਨੁਕਸਾਨ ਹੋਇਆ, ਉਹਨਾਂ ਨੂੰ ਹੌਸਲਾ ਦੇਵੇ। ਇਹ ਕਿਸੇ ਤੇ ਆਸਾਨ ਨਹੀਂ, ਇਹ ਫਰਜ਼ ਬਣਦਾ ਸੈਂਟਰ ਦੀ ਸਰਕਾਰ ਦਾ ਕਿ ਜਦੋਂ ਵੀ ਕਿਸੇ ਸਟੇਟ ਨੂੰ ਐਸੀ ਵਿਪਤਾ ਪੈਂਦੀ ਹੈ, ਸੈਂਟਰ ਕੋਲ ਪਾਵਰਾਂ ਹੁੰਦੀਆਂ, ਸੈਂਟਰ ਵੱਧ ਤੋਂ ਵੱਧ ਸਾਡੀ ਮਦਦ ਕਰੇ।
ਦੇਖੋ, ਬਹੁਤ ਨਾਜ਼ੁਕ ਹਾਲਾਤ ਨੇ। ਜਿੰਨਾ ਮੇਰਾ ਖਿਆਲ ਹੈ ਵੀ ਐਤਕੀ ਨੁਕਸਾਨ ਹੋਇਆ, ਇੱਕ ਰਿਕਾਰਡ ਤੋੜੀ ਹੈ। ਮੇਰਾ ਖਿਆਲ ਲੱਖਾਂ ਲੱਖਾਂ ਦੇ ਏਕੜ ਹੀ ਬਹੁਤ ਬੜਾ ਨੁਕਸਾਨ ਹੋਇਆ। ਅੱਜ ਸਾਰਿਆਂ ਦੀ ਸਾਡੀ ਡਿਊਟੀ ਬਣਦੀ ਹੈ, ਬਜਾਏ ਅਸੀਂ ਇੱਕ ਦੂਜੇ ਨੂੰ ਕਹਿਣ ਦੀ ਬਜਾਏ ਤੇ ਅਸੀਂ ਆਪ ਵੀ ਜ਼ੋਰ ਲਾਈਏ, ਸਰਕਾਰ ਵੀ ਜ਼ੋਰ ਲਾਵੇ, ਸੈਂਟਰ ਸਰਕਾਰ ਵੀ ਜ਼ੋਰ ਲਾਵੇ। ਅੱਜ ਕਿਸੇ ਨੂੰ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ ਹਨ, ਕੋਈ ਪੋਲੀਟੀਕਲ ਬਿਆਨਬਾਜ਼ੀ ਕਰਨ ਦੀ ਗੱਲ ਨਹੀਂ ਹੈ। ਆਪਾਂ ਸਾਰੇ ਜਾਣੇ ਜੋ ਵੀ ਜਿਹਦਾ ਕੋਈ ਜਿੰਨਾ ਸਰਦਾ ਹੈ ਉਹ ਲੈ ਕੇ। ਅੱਜ ਲੋਕ ਵਿਚਾਰੇ ਬਹੁਤ ਫਸੇ ਹੋਏ ਨੇ ਬਹੁਤ ਬੁਰੀ ਤਰ੍ਹਾਂ। ਤੁਸੀਂ ਦੇਖ ਰਹੇ ਹੋ ਕਿ ਡੰਗਰ ਵੱਛਿਆਂ ਦਾ ਕੀ ਹਾਲ ਹੋ ਰਿਹਾ ਹੈ, ਘਰਾਂ ਦੇ ਘਰ ਰੁੜ੍ਹ ਰਹੇ ਨੇ ਅਤੇ ਬਹੁਤ ਬੜਾ ਨੁਕਸਾਨ ਹੋ ਰਿਹਾ। ਗਰੀਬ ਅਮੀਰ ਇਹਦੇ ਵਿੱਚ ਸਾਰੇ ਆ ਗਏ, ਕੋਈ ਰਹਿ ਨਹੀਂ ਗਿਆ। ਸੋ ਜਿੱਥੇ ਕਿਤੇ ਠੀਕ ਹੈ, ਜੋ ਕੋਈ ਅਫੋਰਡ ਕਰ ਸਕਦਾ ਹੈ, ਪੰਜਾਬ ਸਰਕਾਰ ਵੀ ਕਰੇ, ਸੈਂਟਰ ਸਰਕਾਰ ਵੀ ਕਰੇ ਅਤੇ ਆਮ ਸੰਸਥਾਵਾਂ ਵੀ ਕਰਨ, ਆਮ ਪ੍ਰਾਈਵੇਟ ਲੋਕ ਵੀ ਕਰਨ, ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ। ਅੱਜ ਅਸੀਂ ਵੀ ਇਸੇ ਕੰਮ ਨੂੰ ਚੱਲੇ ਹਾਂ ਕਿ ਵੀ ਜਿੰਨਾ ਅਸੀਂ ਕਰ ਸਕਦੇ ਹਾਂ ਅਸੀਂ ਵੀ ਕਰੀਏ।